ਆ ਦੇਖੋ ਜੀ ਐਂਬੂਲੈਂਸ ਦਾ ਹਾਲ, ਐਂਬੂਲੈਂਸ ਦੀ ਡੋਰ ਵੀ ਜਿਹੜੀ ਹੈਗੀ ਆ ਉਹ ਰੱਸੀ ਨਾਲ ਬੰਨੀ ਹੋਈ ਆ।
ਰੱਸੀ ਨਾਲ ਬੰਨੀ ਪਈ ਜੀ।
ਔਰ ਆਹ ਪੰਜਾਬ ਸਰਕਾਰ ਦਾ ਹਾਲ ਆ ਤੇ ਪੰਜਾਬ ਸਰਕਾਰ ਵਾਅਦੇ ਕਰ ਰਹੀ ਆ ਕਿ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਨਹੀਂ ਕੀਤਾ ਜਾਊਗਾ ਤੇ ਆਹ ਐਂਬੂਲੈਂਸ ਦਾ ਹਾਲ ਆ। ਆਹ ਦੇਖ ਲਓ, ਰੱਸੀਆਂ ਨਾਲ ਡੋਰਾਂ ਜਿਹੜੀਆਂ ਇਹਨਾਂ ਦੇ ਦਰਵਾਜ਼ੇ ਜਿਹੜੇ ਹੈਗੇ ਆ, ਆਹ ਬੰਨੇ ਪਏ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਆਹ ਦੇਖੋ ਜੀ।
ਆਹ ਆਕਸੀਜਨ ਵਾਲੀ ਮਸ਼ੀਨਾਂ ਜਿਹੜੇ ਸਿਲੰਡਰ ਇਹਨਾਂ ਕੋਲ ਖਾਲੀ ਪਏ ਆ।
ਉੱਪਰਲੀ।
ਕੀ ਨਾਮ ਆ ਤੁਹਾਡਾ ਜੀ?
ਪਵਿੱਤਰਪਾਲ ਸਿੰਘ।
ਤੁਸੀਂ ਐਂਬੂਲੈਂਸ ਦੇ ਵਿੱਚ ਕੀ ਹੋਇਆ ਸੀ?
ਸਰ, ਐਂਬੂਲੈਂਸ ਦਾ ਇਹ ਸੀ ਕਿ ਇਹਨਾਂ ਨੇ ਆਪਾਂ ਨੂੰ ਕੇਸ ਪਾਇਆ ਸੀ 108 ਤੇ। ਆ ਕੇ ਆਪਾਂ ਮਰੀਜ਼ ਚੱਕਿਆ। ਮਰੀਜ਼ ਦੀ ਸੈਚੂਰੇਸ਼ਨ ਪਹਿਲਾਂ ਘੱਟ ਸੀ ਤੇ ਉਸ ਤੋਂ ਬਾਅਦ ਆਪਾਂ ਮਰੀਜ਼ ਬਾਹਰ ਲਿਆ ਕੇ ਉੱਥੇ ਜਦੋਂ ਗੱਡੀ ਦੇ ਵਿੱਚ ਚੜ੍ਹਨ ਲੱਗੇ ਸਟ੍ਰੈਚਰ ਤੇ, ਉਹਦੇ ਵਿੱਚੋਂ ਉਹਨੇ ਉੱਠ ਕੇ ਪਹਿਲਾਂ ਬਹਿ ਕੇ ਦੋ ਸਾਹ ਲਏ। ਉਸ ਤੋਂ ਬਾਅਦ ਉਹਨੂੰ ਗੱਡੀ ਦੇ ਵਿੱਚ ਵਾੜਿਆ ਤੇ ਗੱਡੀ ਦੇ ਵਿੱਚ ਵਾੜਨ ਤੋਂ ਬਾਅਦ ਆਕਸੀਜਨ ਲਾਈ ਆ। ਆਕਸੀਜਨ ਪਹਿਲਾਂ ਚੱਲੀ ਆ 5 ਤੇ। ਉਸ ਤੋਂ ਬਾਅਦ ਉਹ ਜਦੋਂ ਸਿਲੰਡਰ ਛੱਡਿਆ ਉਦੋਂ ਅਪ ਹੋ ਗਈ, ਉਸ ਤੋਂ ਬਾਅਦ ਡਾਊਨ ਹੋ ਗਈ। ਉਸ ਤੋਂ ਬਾਅਦ ਉਹਨੇ ਸਾਹ ਨਹੀਂ ਲਿਆ, ਉਹਨੂੰ ਇਸ ਕਰਕੇ ਉਹਦੇ ਵਿੱਚੋਂ ਕੱਢ ਕੇ ਇੱਥੇ ਲਿਆਂਦਾ ਕਿ ਆਕਸੀਜਨ ਨਹੀਂ ਚੱਲੀ। ਉਸ ਤੋਂ ਬਾਅਦ ਅੰਦਰ ਲਿਆਂਦਾ ਵਾ ਤੇ ਉਹਦੀ ECG ਕਰਾਈ ਆ ਤੇ ਪੇਸ਼ੈਂਟ ਡੈੱਡ ਸੀ।
ਨਹੀਂ, ਤੁਹਾਡੇ ਤੇ ਐਲੀਗੇਸ਼ਨ ਇਹ ਹੈਗੇ ਕਿ ਤੁਹਾਡੀ ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਪੂਰੀ ਨਹੀਂ ਸੀਗੀ।
ਹਾਂਜੀ।
ਤੇ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਸੀਗੀ ਪੂਰੀ?
ਸਰ, ਇਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਡਰਾਈਵਰ ਆ, ਉਹ ਹੀ ਪੁੱਛਿਆ ਜਾਵੇ।
ਅੱਛਾ। ਨਹੀਂ, ਤੁਸੀਂ EMT ਆ ਜੀ?
ਇਹ ਆ ਜੀ।
ਤੇ ਤੁਸੀਂ ਆਪਣੀ ਐਂਬੂਲੈਂਸ ਦੇ ਵਿੱਚ ਆਕਸੀਜਨ ਚੈੱਕ ਨਹੀਂ ਕਰਕੇ ਰੱਖਦੇ ਕਿ ਪੂਰੀ ਆ ਕਿ ਘੱਟ ਆ?
ਸਰ, ਕੀਤੀ ਚੈੱਕ ਸਰ, ਲੀਕੇਜ ਹੋ ਗਈ ਸੀ।
ਕੀ ਨਾਮ ਕੀ ਤੁਹਾਡਾ?
ਸੌਰਵ ਜੀ ਸਰ।
ਹਾਂਜੀ।
ਹਾਂਜੀ।
ਤੇ ਤੁਸੀਂ ਚੈੱਕ ਕੀਤੀ ਸੀ ਐਂਬੂਲੈਂਸ ਦੇ ਵਿੱਚ ਆਕਸੀਜਨ ਸੀਗੀ?
ਹਾਂਜੀ, ਹਾਂਜੀ ਸਰ।
ਨਹੀਂ, ਹੁਣ ਆਕਸੀਜਨ ਹੈਗੀ ਆ? ਉਹਨਾਂ ਦਾ ਐਲੀਗੇਸ਼ਨ ਆ ਕਿ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਪੂਰੀ ਹੈਗੀ।
ਇੱਥੇ ਆ ਕੇ ਖਤਮ ਹੋ ਗਈ, ਜਦੋਂ ਲਾਈ ਆਕਸੀਜਨ ਨਹੀਂ।
ਮਤਲਬ ਆਕਸੀਜਨ ਸੀਗੀ ਨਹੀਂ?
ਨਹੀਂ ਸੀ।
ਕਹਿਣ ਦਾ ਮਤਲਬ ਇਹ ਹੈ ਕਿ ਨਹੀਂ ਸੀਗੀ।
ਹਾਂਜੀ, ਇੱਥੇ ਨਹੀਂ ਸੀ।
ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਆ ਵੀ ਇੰਨੇ ਪੇਸ਼ੈਂਟ, ਜੋ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆਏ ਹੋਏ ਤੇ ਜਿਹਨੂੰ ਆਕਸੀਜਨ ਦੀ ਲੋੜ ਹੋਵੇ, ਤੁਹਾਡੀ ਆਕਸੀਜਨ ਦੇ ਵਿੱਚ, ਐਂਬੂਲੈਂਸ ਦੇ ਵਿੱਚ ਆਕਸੀਜਨ ਨਾ ਹੋਵੇ ਤੇ ਫਿਰ ਕੋਈ ਦੁਰਘਟਨਾ ਹੋ ਜਾਵੇ ਜਿੱਦਾਂ ਅੱਜ ਹੋਈ ਆ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ? ਲੋਕਾਂ ਦੀ ਜਾਨ ਮਾਲ ਦਾ ਜ਼ਿੰਮਾ ਕਿਹਦਾ ਵਾ?
ਫਿਰ ਤੁਸੀਂ ਐਂਬੂਲੈਂਸ ਬੰਦਾ ਬਿਠਾਇਆ ਕਿੱਦਾਂ ਜੇ ਬਾਅਦ ਚੋਂ ਆਕਸੀਜਨ ਨਹੀਂ ਹੈ?
ਜੇ ਤੁਹਾਡੇ ਕੋਲ ਆਕਸੀਜਨ ਹੈ ਨਹੀਂ, ਤੁਸੀਂ ਐਂਬੂਲੈਂਸ ਦੀਆਂ ਆਪਣੀਆਂ ਜਿਹੜੀਆਂ ਜ਼ਰੂਰੀ ਕਿੱਟਾਂ ਉਹ ਪੂਰੀਆਂ ਨਹੀਂ ਰੱਖਦੇ ਵਿੱਚ ਉਹਦੇ। ਇਹਦੇ ਬਾਰੇ ਕੌਣ ਜ਼ਿੰਮੇਵਾਰ ਹੈ? ਕੌਣ ਜਾਣਕਾਰੀ ਦਊਗਾ?
ਆਕਸੀਜਨ ਖਤਮ ਹੋ ਗਈ, ਲਾਈ ਸੀ ਆਕਸੀਜਨ।
ਇਹਦਾ ਹੁਣ ਜ਼ਿੰਮੇਵਾਰ ਕੌਣ ਹੈ?
ਨਹੀਂ, ਇਹਦੇ ਵਿੱਚ ਤੁਹਾਨੂੰ ਐਮਰਜੈਂਸੀ ਡਾਕਟਰ ਨੇ ਕਿਹਾ ਸੀਗਾ ਵੀ ਇਹਨੂੰ ਆਕਸੀਜਨ ਲਾ ਕੇ ਲੈ ਕੇ ਜਾਈਓ?
ਹਾਂਜੀ ਸਰ, ਡਾਕਟਰ ਸਾਹਿਬ ਕੋਲ ਪੁੱਛਿਆ ਸੀਗਾ, ਡਾਕਟਰ ਸਾਹਿਬ ਕਹਿੰਦੇ ਸੈਚੂਰੇਸ਼ਨ ਘੱਟ ਹੈ ਇਹਦੀ ਤੇ 32 ਸੈਚੂਰੇਸ਼ਨ ਕਹਿੰਦੇ। ਹਾਂਜੀ।
ਕੀ ਡਾਕਟਰ ਦੀ ਇਹਦੇ ਵਿੱਚ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਹੈ ਕਿ ਪੂਰੀ ਹੈਗੀ ਕਿ ਨਹੀਂ?
ਹਾਂਜੀ, ਡਾਕਟਰ ਸਾਹਿਬ ਨੇ।
ਤੇ ਉਹਨਾਂ ਨੇ ਦੇਖੀ ਹੈ? ਦੇਖੀ ਹੈ?
ਨਹੀਂ, ਡਾਕਟਰ ਸਾਹਿਬ ਨੇ ਨਹੀਂ।
ਕੌਣ ਸੀ ਡਿਊਟੀ ਡਾਕਟਰ, ਕੀ ਨਾਮ ਉਹਨਾਂ ਦਾ?
ਨਾਮ ਨਹੀਂ ਸਰ ਪਤਾ।
ਹੈਂ?
ਡਾਕਟਰ ਸਾਹਿਬ ਦਾ ਨਾਮ ਨਹੀਂ ਪਤਾ।
ਨਾਂ ਨਹੀਂ ਪਤਾ ਤੁਹਾਨੂੰ? ਦੱਸੋ।
ਕਿੰਨੇ ਵਜੇ ਦੀ ਘਟਨਾ ਹੈ?
ਸਰ, ਘਟਨਾ ਦਾ ਸਰ, ਅਸੀਂ ਤਾਂ ਸਰ ਜਲਦੀ ਜਲਦੀ ਪੇਸ਼ੈਂਟ ਨੂੰ ਮਤਲਬ ਲਿਜਾ ਰਹੇ ਸੀਗੇ ਇੱਥੋਂ।
ਨਹੀਂ, ਤੁਸੀਂ ਪੇਸ਼ੈਂਟ ਨੂੰ ਜੋ ਲੈ ਕੇ ਜਾਂਦੇ ਆ, ਤੁਸੀਂ ਇਹ ਨਹੀਂ ਪਰ ਉਹਨਾਂ ਕੋਲ ਰਿਟਨ ਦੇ ਵਿੱਚ ਲੈਂਦੇ ਕਿ ਆਪਣਾ ਪੇਸ਼ੈਂਟ ਦਾ ਨਾਮ ਕੀ ਹੈ ਔਰ ਕਿਹੜਾ ਡਾਕਟਰ ਟ੍ਰੀਟਮੈਂਟ ਕਰ ਰਿਹਾ ਵਾ?
ਮਨੋਜ ਸਿੰਘ ਸਰ ਨਾਮ ਸੀ ਪੇਸ਼ੈਂਟ ਦਾ।
ਨਹੀਂ, ਡਾਕਟਰ ਦਾ ਨਾਮ ਕੀ ਤੁਹਾਡੇ ਕੋਲ ਰਿਟਨ ਦੇ ਵਿੱਚ ਰੈਫਰ ਡਾਕਟਰ ਨੇ ਤਾਂ ਲਿਖਿਆ ਨਹੀਂ ਹੁੰਦਾ ਵੀ ਕਿਹੜੇ ਡਾਕਟਰ ਨੇ ਰੈਫਰ ਕੀਤਾ ਵਾ?
ਸਰ, ਸਲਿੱਪ ਸੀਗੀ ਸਾਡੇ ਕੋਲ। ਉਹ ਡਿਪੋਜ਼ਿਟ ਹੋ ਗਈ ਸਲਿੱਪ। ਸਾਨੂੰ ਤਾਂ ਪੇਸ਼ੈਂਟ ਨੂੰ ਜਲਦੀ ਜਲਦੀ ਕਰਨ ਦੀ ਸੀ, ਪੇਸ਼ੈਂਟ ਜਲਦੀ ਜਲਦੀ ਐਂਬੂਲੈਂਸ 'ਚ ਪਾਈਏ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਬੀ ਹੈ।
ਕਿੱਥੋਂ ਆਏ, ਕਿੱਥੇ ਰਹਿਣ ਵਾਲੇ?
ਮੈਂ ਵਿਲੇਜ ਬੂਟ ਦਾ ਰਹਿਣ ਵਾਲਾ। ਮੇਰੀ ਜ਼ਮੀਨ ਜਿਹੜੀ ਹੈਗੀ ਆ ਠੇਕੇ ਤੇ ਮੈਂ ਵਾਹੁੰਦਾ ਲੱਖਣ ਕਲਾਂ।
ਠੀਕ ਆ ਜੀ।
ਉੱਥੇ ਮੇਰੇ ਕੋਲ ਇਹ ਬਿਹਾਰ ਤੋਂ ਆਏ ਸੀਗੇ, ਲੇਬਰ ਆਈ ਸੀ ਕੰਮ।
ਕਿੰਨੀ ਦੇਰ ਤੋਂ ਕੰਮ ਕਰਦਾ ਸੀਗਾ ਇਹ? ਕੀ ਨਾਮ ਸੀ ਇਹਦਾ?
ਇਹ ਮਨੋਜ ਨਾਮ ਹੈ ਇਹਦਾ, ਮਨੋਜ।
ਕਿੰਨੀ ਦੇਰ ਤੋਂ ਕੰਮ ਕਰਦਾ ਸੀ ਤੁਹਾਡੇ?
10 ਕੁ ਦਿਨ ਤੋਂ ਮੇਰੇ ਤੋਂ ਕੰਮ ਕਰਦਾ ਸੀਗਾ।
ਤੇ ਅੱਜ ਇਹਨੂੰ ਕੀ ਪ੍ਰੋਬਲਮ ਸੀਗੀ ਤੇ ਤੁਸੀਂ ਇਹਨੂੰ ਜੇਰੇ ਇਲਾਜ ਲਈ ਸਿਵਲ ਹਸਪੀਟਲ ਕਪੂਰਥਲਾ ਲੈ ਕੇ ਆਏ?
2 ਕੁ ਵਜੇ ਮੈਨੂੰ ਫੋਨ ਆਇਆ ਇਹਦੇ ਠੇਕੇਦਾਰ ਦਾ ਵੀ ਜਿਹੜਾ ਆਪਣਾ ਇੱਕ ਹੈਗਾ ਬੰਦਾ, ਉਹ ਠੀਕ ਨਹੀਂ ਹੈਗਾ। ਤੇ ਉਹਨੂੰ ਸਰਕਾਰੀ ਹਸਪੀਟਲ ਇੱਥੇ ਐਡਮਿਟ ਕਰਵਾਇਆ ਸੀਗਾ। ਉਹਨੂੰ ਸਾਹ ਦੀ ਪ੍ਰੋਬਲਮ ਸੀ। ਉਹਨੂੰ ਲੈ ਕੇ ਆਏ ਤੇ ਐਮਰਜੈਂਸੀ 'ਚ ਐਡਮਿਟ ਕਰਵਾਤਾ ਸੀਗਾ। ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਆਪਣਾ ਸੀਰੀਅਸ ਜ਼ਿਆਦਾ ਹੈਗੇ ਆ, ਇਹਨਾਂ ਨੂੰ ਰੈਫਰ ਕਰਨਾ ਪੈਣਾ ਅੰਮ੍ਰਿਤਸਰ। ਇਹ 108 ਤੇ ਫਿਰ ਮੈਂ ਕਾਲ ਕੀਤੀ, ਐਂਬੂਲੈਂਸ ਮੰਗਵਾਈ ਸੀਗੀ। ਉਸ ਤੋਂ ਬਾਅਦ ਐਂਬੂਲੈਂਸ ਮੰਗਵਾਈ ਤੇ ਜਦੋਂ ਉਹਨੂੰ ਰੈਫਰ ਕਰਨ ਲੱਗੇ ਤੇ ਐਂਬੂਲੈਂਸ ਦੇ ਵਿੱਚ ਸ਼ਿਫਟਿੰਗ ਕੀਤਾ ਉਹਨੂੰ ਤੇ ਉਹਨਾਂ ਦੇ
ਮਤਲਬ ਕਿ ਪੇਸ਼ੈਂਟ ਨੂੰ ਤੁਹਾਡੇ ਨੂੰ ਸਾਹ ਦੀ ਪ੍ਰੋਬਲਮ ਹੋਈ ਸੀ ਤੇ ਡਾਕਟਰ ਨੇ ਰੈਫਰ ਕਰਤਾ?
ਜੀ ਜੀ।
ਠੀਕ ਆ।
ਹਾਂਜੀ।
ਤੇ ਰੈਫਰ ਕਰਤਾ ਤੇ ਐਂਬੂਲੈਂਸ ਦੇ ਵਿੱਚ ਕੀ ਗੱਲ ਹੋਈ ਜਾ ਕੇ ਫਿਰ?
ਐਂਬੂਲੈਂਸ ਦੇ ਵਿੱਚ ਆਕਸੀਜਨ ਹੀ ਨਹੀਂ ਸੀਗੀ ਸਰ।
ਅੱਛਾ, ਮਤਲਬ ਐਂਬੂਲੈਂਸ ਦੇ ਵਿੱਚ ਆਕਸੀਜਨ ਖਤਮ ਹੋਣ ਕਰਕੇ ਉਹਦੀ ਜਿਹੜੀ ਡੈਥ ਹੋ ਗਈ?
ਉਹਨੇ ਡੈਥ ਹੋ ਗਈ ਸਰ।
ਤੇ ਇਹਦੇ ਵਿੱਚ ਤੁਸੀਂ ਕਿਹਦੀ ਜ਼ਿੰਮੇਵਾਰੀ ਮੰਨਦੇ ਹੋ?
ਆਪਾਂ ਐਂਬੂਲੈਂਸ ਵਾਲੇ ਦੀ ਮੰਨਦੇ ਹਾਂ ਸਰ।
ਤੇ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦੇਣੀ ਹੈ, ਕੋਈ ਸੂਚਨਾ ਦੇਣੀ ਹੈ?
ਹਾਂਜੀ।
ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰਦੇ ਹੋ?
ਜੋ ਇਨਸਾਫ ਹੈਗਾ ਉਹ ਮਜ਼ਦੂਰ ਨੂੰ ਮਿਲਣਾ ਚਾਹੀਦਾ ਸਰ।
ਠੀਕ।
ਕੀ ਨਾਮ ਆਪਣਾ?
ਮੇਰਾ ਨਾਮ ਰਮਨਦੀਪ ਕੌਰ।
ਮੈਡਮ, ਕੀ ਮਾਮਲਾ ਹੈ ਪੂਰਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ?
ਇਹ ਨਾ ਸਾਡੇ ਖੇਤਾਂ ਦੇ ਵਿੱਚ ਲੇਬਰ ਆਈ ਸੀ ਜਿਹੜੀ ਝੋਨਾ ਲਾਉਣ ਵਾਸਤੇ ਬਿਹਾਰ ਤੋਂ, ਠੀਕ ਹੈ। ਉਹਦਾ ਨਾ ਸਾਨੂੰ 2 ਕੁ ਵਜੇ ਫੋਨ ਆਇਆ ਕਿ ਉਹ ਠੀਕ ਨਹੀਂ ਹੈਗਾ ਤੇ ਉਹਨੂੰ ਅਸੀਂ ਲਿਆ ਕੇ ਇੱਥੇ ਐਡਮਿਟ ਕਰਵਾਇਆ। ਐਡਮਿਟ ਕਰਵਾਇਆ, ਜਿਹੜੀ ਮਤਲਬ ਕਿ ਮੈਡਮ ਬੈਠੇ ਸੀ, ਚਲੋ ਉਹਨਾਂ ਨੇ ਪਹਿਲਾਂ ਤੇ ਟ੍ਰੀਟਮੈਂਟ ਮਾੜਾ ਜਿਹਾ ਕੀਤਾ ਉਹਨਾਂ ਦਾ, ਠੀਕ ਹੈ। ਉਹਦੇ ਬਾਅਦ ਜਿਹੜੀ ਐਂਬੂਲੈਂਸ ਮੰਗਾਈ ਸੀਗੀ, ਉਹਦੇ ਵਿੱਚ ਕੋਈ ਆਕਸੀਜਨ ਨਹੀਂ ਸੀ। ਕਹਿੰਦੇ ਇੱਥੋਂ ਰੈਫਰ ਕਰ ਦਿੱਤਾ, ਕਹਿੰਦੇ ਅੰਮ੍ਰਿਤਸਰ ਲੈ ਕੇ ਜਾਣਾ। ਚਲੋ, ਤੇ ਉਹਦੇ ਵਿੱਚ ਆਕਸੀਜਨ ਨਹੀਂ ਸੀ, ਉਹਨੂੰ ਸਾਹ ਦੀ ਪ੍ਰੋਬਲਮ ਸੀ। ਆਕਸੀਜਨ ਤੋਂ ਬਗੈਰ ਹੀ ਇਹ ਲਾ ਕੇ ਉਹਨੂੰ ਚਲੋ ਜੀ ਲੈ ਗਏ। ਜਦੋਂ ਉੱਥੇ ਲਾਇਆ, ਕੋਈ ਆਕਸੀਜਨ ਕਰਕੇ ਉਹਨੂੰ ਪ੍ਰੋਬਲਮ ਹੋ ਗਈ, ਖਤਮ ਹੋ ਗਿਆ, ਠੀਕ ਹੈ। ਲਿਆ ਕੇ ਅੰਦਰ ਰੱਖ ਦਿੱਤਾ। ਅਸੀਂ ਪੁੱਛਿਆ ਤੇ ਇਹਨਾਂ ਨੇ ਕਦੀ ਫੋਨ ਲੈ ਕੇ ਕਿਸੇ ਬੰਨੇ ਜਾ ਕੇ ਗੱਲ ਕਰਨ ਲੱਗ ਪਏ, ਕਦੀ ਕਿਸੇ ਬੰਨੇ। ਚਲੋ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਮੈਂ ਮੈਡਮ ਨੂੰ ਕਿਹਾ ਕਿ ਤੁਹਾਡੇ ਹੀ ਕੋਸ਼ਿਸ਼ ਕਰੋ ਕਿ ਸ਼ਾਇਦ ਹੈ ਨਾ ਕਿ ਬਚ ਜੇ, ਤੁਸੀਂ ਉਹਨੂੰ ਦੇਖੋ। ਕਹਿੰਦੇ ਨਹੀਂ ਜੀ, ਕੋਈ ਉੱਠਿਆ ਹੀ ਨਹੀਂ, ਕਿਸੇ ਡਾਕਟਰ ਨੇ ਉਹਨੂੰ ਹੱਥ ਹੀ ਨਹੀਂ ਗਾਂਹ ਕੇ ਪਾਇਆ। ਚਲੋ ਅਸੀਂ ਉਹ ਡਾਕਟਰ ਦਾ ਮੈਨੂੰ ਪਤਾ ਨਹੀਂ ਹੈਗਾ ਕਿਹੜੇ।
ਡਾਕਟਰ ਕਿਹੜੇ ਸੀ ਉਸ ਵੇਲੇ ਡਿਊਟੀ ਤੇ? ਲੇਡੀ ਸੀ, ਜੈਂਟ?
ਲੇਡੀ ਸੀ, ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਸ ਸਾਰੇ ਮਾਮਲੇ ਨੂੰ ਦੇਖਦੇ ਹੋਏ, ਜਦੋਂ ਇਨਸਾਫ ਦੀ ਮੀਡੀਆ ਤੱਕ ਪਹੁੰਚੀ, ਜਦੋਂ ਮੀਡੀਆ ਪਰਸਨ ਆਏ ਤੇ ਉਦੋਂ ਡਾਕਟਰ ਦਾ ਰਵੱਈਆ ਕਿੱਦਾਂ ਦਾ ਸੀ?
ਚਲੋ ਮੀਡੀਆ ਵਾਲੇ ਆ ਕੇ ਇੱਥੇ ਮਤਲਬ ਫੋਟੋਆਂ ਵੀਡੀਓਜ਼ ਬਣਾ ਰਹੇ ਸੀਗੇ ਤੇ ਡਾਕਟਰ ਆਇਆ ਬਾਹਰ। ਡਾਕਟਰ ਨੇ ਆ ਕੇ ਬਾਹਰ ਕਿਹਾ ਕਿ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ। ਚਲੋ ਮੈਂ ਅੰਦਰ ਗਈ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿਹਨੂੰ ਕਹਿ ਰਹੇ ਆ? ਤੇ ਨਾਲ ਮੇਰੇ ਮੀਡੀਆ ਵਾਲੇ ਵੀ ਗਏ, ਕਹਿੰਦੇ ਤੁਸੀਂ ਕਿਹਨੂੰ ਕਿਹਾ ਪੁੱਛਿਆ? ਕਹਿੰਦੇ ਵੀ ਮੈਡਮ ਤੁਹਾਨੂੰ ਨਹੀਂ ਕਹਿ ਰਹੇ, ਇਹਨਾਂ ਨੂੰ ਕਹਿ ਰਹੇ ਆ ਮੀਡੀਆ ਵਾਲਿਆਂ ਨੂੰ ਅਸੀਂ।
ਕੌਣ ਡਾਕਟਰ ਜਿਹੜੇ ਜਿਨ੍ਹਾਂ ਨੇ ਕਿਹਾ?
ਨਜ਼ਦੀਪ ਸਿੰਘ, ਹਾਂ ਨਜ਼ਦੀਪ ਸਿੰਘ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਇਹ ਮੰਨ ਕੇ ਜੋ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਇਹਨਾਂ ਤੇ ਕਰੋ।
ਸ਼ਾਮ ਵੇਲੇ ਜੀ ਇੱਥੇ ਐਮਰਜੈਂਸੀ 'ਚ ਇੱਕ ਪ੍ਰਵਾਸੀ ਮਜ਼ਦੂਰ ਆਇਆ ਸੀਗਾ ਔਰ ਉਹਦੇ ਜਿਹੜੇ ਜਿਨ੍ਹਾਂ ਦੇ ਓਨਰ ਸੀ, ਜਿਨ੍ਹਾਂ ਦੇ ਉੱਥੇ ਕੰਮ ਕਰਦਾ ਸੀ, ਉਹਨਾਂ ਵੱਲੋਂ ਲਿਆਇਆ ਗਿਆ ਔਰ ਉਹ ਬੇਸਿਕਲੀ ਇੱਕ ਗੈਸਪਿੰਗ ਸਟੇਜ 'ਚ ਆਇਆ ਸੀ। ਬੜੇ ਉਹਦੇ ਸਾਹ ਉਖੜੇ ਹੋਏ ਸੀ ਔਰ ਉਹਦੀ ਆਕਸੀਜਨ ਸੈਚੂਰੇਸ਼ਨ ਅਪਰੋਕਸੀਮੇਟਲੀ 25 ਤੋਂ 28 ਦੇ ਕਰੀਬ ਸੀ। ਔਰ ਡਾਕਟਰ ਸਾਹਿਬ ਨੇ ਜਿਹੜਾ ਟੀਕੇ ਲਗਾ ਕੇ, ਫਸਟ ਏਡ ਦੇ ਕੇ ਉਹਨੂੰ ਮੈਨੇਜ ਕੀਤਾ ਥੋੜ੍ਹੀ ਦੇਰ ਵਾਸਤੇ। ਔਰ ਉਹਨਾਂ ਦੇ ਜਿਹੜੇ ਉਹਨਾਂ ਦੇ ਰਿਲੇਟਿਵ ਸੀਗੇ, ਉਹਨਾਂ ਨੂੰ ਇਹ ਕਿਹਾ ਕਿ ਇਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈਗੀ ਹੈ ਔਰ ਇਹਨੂੰ ਆਈਸੀਯੂ ਫੈਸਿਲਿਟੀ ਦੀ ਲੋੜ ਹੈ ਔਰ ਇਹਦੀ ਕੰਡੀਸ਼ਨ ਕ੍ਰਿਟੀਕਲ ਹੋਣ ਕਰਕੇ ਇਹਨੂੰ ਰੈਫਰ ਕਰਨਾ ਪਏਗਾ। ਔਰ ਜਦੋਂ ਉਹਨਾਂ ਨੂੰ ਰੈਫਰ ਕਰਨ ਵਾਸਤੇ ਐਂਬੂਲੈਂਸ ਸ਼ਿਫਟ ਕੀਤਾ ਗਿਆ ਔਰ ਐਂਬੂਲੈਂਸ ਸ਼ਿਫਟ ਕਰਨ ਤੋਂ ਬਾਅਦ ਉਹ ਥੋੜ੍ਹੀ ਦੇਰ ਬਾਅਦ ਉਹਨਾਂ ਦੀ ਉਸ ਵਿੱਚ ਡੈਥ ਹੋ ਗਈ। ਔਰ ਜਿਹੜੀ ਆਕਸੀਜਨ ਵਾਲੀ ਗੱਲ ਹੈਗੀ ਹੈ, ਉਹ ਐਜ਼ ਪਰ ਜਿਹੜੀ ਸਟੇਟਮੈਂਟ ਉੱਥੇ ਦਿੱਤੀ ਜਾ ਰਹੀ ਹੈ ਕਿ ਹਾਂ ਆਕਸੀਜਨ ਨਹੀਂ ਸੀ, ਇਹ ਬਿਲਕੁਲ ਇੱਕ ਜਿਹੜੀ ਨਾ ਨਾ ਮੰਨਣ ਵਾਲੀ ਗੱਲ ਹੈ। ਕਾਰਨ ਇਹ ਹੈ ਕਿ ਪੇਸ਼ੈਂਟ ਉਸ ਵੇਲੇ ਰਿਲੇਟਿਵਸ ਨਾਲ ਗੱਲ ਕਰ ਰਿਹਾ ਸੀਗਾ, ਉਹਨੇ ਪਾਣੀ ਵੀ ਪੀਤਾ।
ਡਾਕਟਰ ਸਾਹਿਬ।
ਸਰ, ਜਿਹੜੇ ਐਂਬੂਲੈਂਸ ਦੇ ਜਿਹੜੇ ਡਰਾਈਵਰ ਔਰ ਜਿਹੜੇ ਨਾਲ ਉਹਦੇ ਹੁੰਦੇ ਆ ਈਐਮਟੀ, ਉਹਨਾਂ ਨੇ ਵੀ ਇਹ ਬਿਆਨ ਦਿੱਤੇ ਆ ਕਿ ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਦੇ ਸਿਲੰਡਰ ਵਾਕਈ ਖਤਮ ਸੀ।
ਮੇਰੇ ਕੋਲ ਐਸੀ ਕੋਈ ਨੌਲੇਜ ਨਹੀਂ ਹੈਗੀ ਜੀ ਕਿ ਜਿਹਦੇ ਵਿੱਚ ਇਹੋ ਜਿਹੀ ਗੱਲ ਕੀਤੀ ਹੋਵੇ ਕਿ ਆਕਸੀਜਨ ਦਾ ਸਿਲੰਡਰ ਸਾਹਮਣੇ ਸਿਰਫ 10 ਫੀਟ ਤੇ ਪਿਆ ਹੋਇਆ। ਅਗਰ ਆਪਾਂ ਇਹ ਗੱਲ ਵੀ ਸੋਚ ਲੈਂਦੇ ਹਾਂ ਕਿ ਇਦਾਂ ਦੀ ਗੱਲ ਸੀ, ਆਕਸੀਜਨ ਦਾ ਸਿਲੰਡਰ ਸਿਰਫ ਸਾਹਮਣੇ ਪਿਆ ਹੈ।
ਪਰ ਉਹ ਖਾਲੀ ਹੋਇਆ?
ਨਹੀਂ, ਸਾਹਮਣੇ ਬਿਲਕੁਲ ਭਰਿਆ ਹੋਇਆ ਸੀ ਵਿੱਚ। ਉਸ ਹਿਸਾਬ ਨਾਲ ਆਪਾਂ ਗੱਲ ਕਰੀਏ ਜਿਹਦੀ ਹਾਂ, ਤੁਸੀਂ ਵਿੱਚ ਉਸ ਹਿਸਾਬ ਨਾਲ ਗੱਲ ਕਰੋ, ਕਿਉਂਕਿ ਐਂਬੂਲੈਂਸ ਦੇ ਵਿੱਚ ਜਿਹੜੇ ਸਿਲੰਡਰਸ ਹੈਗੇ ਆ, ਉਹ ਰਾਊਂਡ the clock change ਹੁੰਦੇ ਆ ਔਰ ਉਹਦੀ ਅਵੇਲੇਬਿਲਟੀ ਹਮੇਸ਼ਾ ਸਾਡੇ ਕੋਲ ਹਸਪੀਟਲ 'ਚ ਰਹਿੰਦੀ ਹੈ। ਤੁਸੀਂ ਇੱਥੇ ਸਾਹਮਣੇ ਦੇਖ ਵੀ ਸਕਦੇ ਹੋ, ਬਾਹਰ ਹੀ ਪਏ ਹੋਏ ਆਕਸੀਜਨ ਸਿਲੰਡਰ।
ਸਰ, ਇਹ ਐਂਬੂਲੈਂਸ ਸਰਕਾਰੀ ਸੀ ਕਿ?
108 ਨੂੰ ਬੁਲਾਇਆ ਗਿਆ ਸੀ।
ਡਾਕਟਰ ਸਾਹਿਬ, ਜਿਹਦੀ ਡੈਥ ਹੋਈ ਆ, ਉਹ ਉਹਦੇ ਜਿਹੜੇ ਰਿਲੇਟਿਵਸ ਆ, ਉਹਨਾਂ ਦਾ ਇਹ ਵੀ ਕਹਿਣਾ ਕਿ ਡਾਕਟਰ ਨੇ ਚੰਗੀ ਤਰ੍ਹਾਂ ਦਾ ਚੈੱਕਅਪ ਜਿਹੜਾ ਉਹ ਨਹੀਂ ਕੀਤਾ, ਨਾ ਮਰੀਜ਼ ਨੂੰ ਦੇਖਿਆ।
ਇਹ ਪਤਾ ਨਹੀਂ ਕਿਉਂ ਐਸੀ ਇੱਕ ਗੱਲ ਕੀਤੀ ਜਾਂਦੀ ਹੈ। ਟੀਕਾ ਵੀ ਲੱਗ ਗਿਆ, ਪੇਸ਼ੈਂਟ ਦੇ ਰਿਲੇਟਿਵ ਨੂੰ ਕਾਉਂਸਲ ਵੀ ਹੋ ਗਿਆ, ਉਹਨਾਂ ਨੂੰ ਐਕਸਪਲੇਨ ਵੀ ਕਰਤਾ ਕਿ ਵੀ ਪੇਸ਼ੈਂਟ ਦੀ ਹਾਲਤ ਨਾਜ਼ੁਕ ਹੈਗੀ ਹੈ, ਫਿਰ ਵੀ ਅਸੀਂ ਅਗਰ ਕਹੀਏ ਕਿ ਹਾਂ ਡਾਕਟਰ ਨੇ ਨਹੀਂ ਦੇਖਿਆ, ਤਾਂ ਮੇਰੀ ਸਮਝੋਂ ਬਾਹਰ ਹੈ ਜੀ ਡਾਕਟਰ ਨੂੰ ਕੀ ਕਰਨਾ ਚਾਹੀਦਾ ਹੈਗਾ। ਫਿਰ ਹੁਣ ਤੁਸੀਂ ਜ਼ਿਆਦਾ ਜਾਣਕਾਰੀ ਦੇ ਸਕਦੇ ਹੋ।
ਸਰ, ਇੱਕ ਚੀਜ਼ ਹੋਰ।